ਦੇ ਮਦਰ ਲਾਈਨ ਤੇ ਆ ਚੁੱਕੇ ਨੇ ਜੀ ਇਸ ਵੇਲੇ।
ਓਕੇ ਜੀ, ਨਾਮ ਸੁਖਚੈਨ ਕੌਰ। ਸੁਖਚੈਨ ਕੌਰ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਮੈਂ JOGINDERBASSI ਬੋਲ ਰਿਹਾ BBC TORONTO Canada ਤੋਂ। ਅਸੀਂ ਇੱਕ ਸਟੋਰੀ ਨੂੰ ਕਵਰ ਕਰ ਰਹੇ ਜਿਸ ਦੇ ਉੱਪਰ ਪੁਲਿਸ ਤੋਂ ਕਨਫਰਮ ਕੀ
ਉਸ ਤੋਂ ਬਾਅਦ ਮੈਨੂੰ ਬਿਨਾਂ ਦੱਸੇ ਹੀ ਆਪਦੀ ਮੰਮੀ ਉਹਨਾਂ ਨੇ ਜੈਪੁਰ ਉੱਠ ਗਈ।
ਤੁਹਾਨੂੰ ਦੱਸਿਆ ਨਹੀਂ ਗਿਆ?
ਤੇ ਨਾਲੇ ਮੈਂ ਕਿਹਾ, ਹਾਂਜੀ, ਨਹੀਂ, ਇਹ ਕਹਿੰਦੀ ਸਾਡੀ ਨਾ ਦਲਾਵਰ ਨਾਲ ਗੱਲ ਹੋਈ ਹੋਈ ਆ, ਅਸੀਂ ਇਹ ਚਲੀ ਗਈ। ਉਹ ਘਰੇ ਤੁਰੀ ਫਿਰਦੀ ਗੱਲਾਂ ਕਰੀ ਜਾਇਆ ਕਰੇ, ਮੈਂ ਜਾਣਾ, ਮੈਂ ਜਿਹੜੀਆਂ ਗੱਲਾਂ ਸਮਝਾਉਂਦੀ ਹੁੰਦੀ ਸੀ। ਹਾਂਜੀ, ਇਹ ਵੀ ਮੈਨੂੰ ਬਹੁਤ ਟੋਕਦੀ ਹੁੰਦੀ ਸੀ ਕਈ ਗੱਲਾਂ ਤੋਂ।
ਸੋ ਤੁਸੀਂ ਫਿਰ ਤੁਸੀਂ ਜੇ ਸਮਝਾਈਆਂ ਗੱਲਾਂ ਤੁਹਾਨੂੰ ਚੰਗੀਆਂ ਰਹੀਆਂ ਤਾਂ ਤੁਸੀਂ ਫਿਰ ਬੱਚੇ ਨੂੰ ਸਮਝਾਉਣਾ ਸੀ ਇਸ ਹਿਸਾਬ ਨਾਲ ਨਾ।
ਹਾਂਜੀ, ਬਸ ਜਿੰਨਾ ਕੁ ਮੈਨੂੰ ਨੌਲੇਜ ਸੀ ਮਾੜਾ ਜਿਹਾ ਮੈਂ ਇਹਨੂੰ ਕਹਿ ਤਾ ਵਾ, ਹੋਰ ਤਾਂ ਗੱਲ ਕੋਈ ਨਹੀਂ। ਮੈਂ ਤਾਂ ਇਹਨੂੰ ਵਧੀਆ ਰੱਖਦੀ ਸਮਾਂ ਦੀ, ਹਰ ਇੱਕ ਚੀਜ਼ ਇਹਨੂੰ ਲੈ ਕੇ ਦੇਈਦੀ ਆ।
ਤੁਸੀਂ ਇਹ ਥੱਪੜ ਵੀ ਮਾਰਿਆ। ਸਿਮਰਨਜੀਤ ਕੌਰ, ਪੁਲਿਸ ਨਾਲ ਵਾਅਦਾ ਕੀਤਾ ਸੀ ਕਿ 40 ਲੱਖ ਰੁਪਏ ਦੇਵਾਂਗੇ, ਉਸ ਤੋਂ ਬਾਅਦ ਮੁੱਕਰ ਗਏ। ਤਾਂ ਹੁਣ ਤੁਸੀਂ ਪੁਲਿਸ ਨਾਲ ਫੇਰ ਤਾਲਮੇਲ ਕੀਤਾ ਦੁਬਾਰਾ?
ਹਾਂਜੀ। ਹਾਂਜੀ ਸਰ, ਉਹਨਾਂ ਨੇ ਵੀਰਵਾਰ ਨੂੰ ਦੁਬਾਰਾ ਬੁਲਾਇਆ ਹੈਗਾ ਵਾ। ਹਾਲੇ ਜਿਹੜੇ ਵੱਡੇ ਡਿਪਟੀ ਸਾਹਿਬ ਆ ਨਾ, ਉਹ ਬੈਠੇ ਨਹੀਂ ਹੈਗੇ ਗੇ।
ਓਕੇ, ਤੁਹਾਡੀ ਸੱਸ ਸਹੁਰਾ ਤੁਹਾਨੂੰ ਤੰਗ ਕੌਣ ਕਰਦਾ, ਸੱਸ ਕਰਦੀ ਹੈ ਜਾਂ ਸਹੁਰਾ ਕਰਦਾ ਹੈ?
ਹਾਂਜੀ। ਸਾਰੇ ਹੀ ਸਰ।
ਹਾਂਜੀ,
ਸਾਰੇ ਕਰਦੇ ਆ ਸਰ।
ਦੋਨੇ ਕਰਦੇ, ਸਹੁਰਾ ਜ਼ਿਆਦਾ ਕਰਦਾ?
ਤਿੰਨੇ ਹੀ ਕਰਦੇ ਹੈਗੇ ਆ ਸਰ।
ਇਹ ਸਹੁਰਾ ਜਿਹੜਾ ਆ ਇਹ ਕਿੰਨੀ ਉਮਰ ਦਾ ਹੈ ਤੇ ਕੰਮ ਕਾਰ ਕੀ ਹੈ?
ਸਰ, ਇਹਨਾਂ ਦੀ ਉਮਰ ਹੈਗੀ 51 ਸਾਲ ਤੇ ਇਹ ਮਤਲਬ ਜਿਵੇਂ ਪਿੰਡਾਂ ਦੇ ਵਿੱਚ ਡਾਕਟਰ ਹੁੰਦੇ ਹੈਗੇ ਆ ਨਾ, ਇਹ ਡਾਕਟਰ ਆ।
ਕੀ ਹੈ ਇਹਨਾਂ ਦਾ?
ਪਿੰਡਾਂ ਦੇ ਵਿੱਚ ਜਿਵੇਂ ਸਰ ਡਾਕਟਰ ਹੁੰਦੇ ਆ ਨਾ।
ਦਲਾਵਰ ਜੀ।
ਜਾਣਾ, ਮੈਂ ਜੈਪੁਰ ਜਾਣਾ। ਇਹਨੇ ਮੈਨੂੰ ਨਹੀਂ ਕਿਹਾ ਕਿ ਮੰਮੀ ਮੈਂ ਜਾਵਾਂ ਮੰਮੀ ਨਾਲ ਆਪਦੀ ਨਾਲ ਜੈਪੁਰ।
ਹਾਂ, ਤੁਹਾਨੂੰ ਪੁੱਛਣ ਦਾ ਫਰਜ਼ ਬਣਦਾ ਸੀ।
ਤੇ ਮੈਂ ਫਰਜ਼ ਬਣਦਾ ਨਾ ਵੀ ਜਦ ਮੁੰਡਾ ਸਾਡਾ ਉੱਥੇ ਆ, ਮੇਰਾ ਤਾਂ ਹੱਕ ਬਣਦਾ ਨਾ, ਮੇਰਾ ਪੂਰਾ ਖਿਆਲ ਰੱਖਾਂਗਾ।
ਸਿਮਰਜੀਤ ਹੈ, ਤੁਸੀਂ ਆਪਣੀ
ਮੈਂ ਰੱਖਿਆ ਵੀ ਵੀਰ ਜੀ, ਬਹੁਤ ਖਿਆਲ ਆ ਇਹਦਾ ਕੁੜੀ ਦਾ ਸੀ, ਫੁੱਲਾਂ ਵਾਂਗੂ ਰੱਖੀ, ਕਦੀ ਕੰਮ ਨੂੰ ਨੀ ਇਹਨੂੰ ਕਿਹਾ ਹੈਗਾ।
ਅੱਛਾ, ਇੱਕ ਮਿੰਟ, ਸੁਖਚੈਨ ਕੌਰ, ਇੱਕ ਮਿੰਟ, ਸੁਖਚੈਨ ਕੌਰ ਇੱਕ ਸੈਕਿੰਡ ਸੁਣੋ, ਤੁਸੀਂ ਇੱਕ ਮਿੰਟ ਬੋਲਣਾ ਨਹੀਂ, ਮੈਨੂੰ ਗੱਲ ਕਰਨ ਦਿਓ। ਸਿਮਰਜੀਤ ਹੈ, ਤੁਸੀਂ ਝੂਠ ਬੋਲ ਰਹੇ ਹੋ ਆਪਣੀ ਸੱਸ ਦੀ। ਸੱਸ ਜਿਹੜੀ ਬੇਟਾ ਮਾਂ ਹੁੰਦੀ ਆ, ਤੁਸੀਂ ਮਾਂ ਦਾ ਸਤਿਕਾਰ ਨਹੀਂ ਕੀਤਾ, ਤੁਸੀਂ ਇਹਨੂੰ ਪੁੱਛਣ ਤੋਂ ਬਗੈਰ ਕਿਉਂ ਗਏ ਹੋ? ਤੁਸੀਂ ਘਰ ਕਰੋ।
ਜਮਾ ਹੀ ਨਹੀਂ ਕਰਦੀ ਇਹ ਸਤਿਕਾਰ ਸਾਡਾ,
ਹਾਂਜੀ ਸਰ, ਹੁਣ
ਇੱਕ minute Sukhchain Kaur, hold on, stop it, ਮੈਨੂੰ ਗੱਲ ਕਰਨ ਦਿਓ ਉਹਨਾਂ ਨਾਲ।
ਜਮਾ ਹੀ ਨਹੀਂ।
ਸਿਮਰਜੀਤ, ਤੈਨੂੰ ਮੈਨਰਸ ਨਹੀਂ ਹੈ? ਜਿਹੜੀ ਤੇਰੀ ਸੱਸ ਹੈ, ਤੇਰੀ ਮਾਂ ਆ, ਤੂੰ ਸਤਿਕਾਰ ਨਹੀਂ ਕਰਦੀ ਉਹਦਾ?
ਹਾਂਜੀ ਸਰ, ਮੈਂ ਮੰਨਦੀ ਹਾਂ ਮੇਰੀ ਮਾਂ ਵਾ। ਮੇਰੀ ਗੱਲ ਸੁਣੋ ਇੱਕ ਧਿਆਨ ਦੇ ਨਾਲ। ਜਿੱਦਣ ਮੁੰਡੇ ਨੇ ਜਾਣਾ ਸੀ, ਜਿੱਦਣ ਮੇਰੇ ਹਸਬੈਂਡ ਨੇ ਜਾਣਾ ਸੀ, ਇਹਨਾਂ ਨੇ ਮੈਨੂੰ 2 ਦਿਨ ਪਹਿਲਾਂ ਇਹ ਗੱਲ ਕਹੀ, ਕਹਿੰਦੇ ਤੂੰ ਉਹਨੂੰ ਉੱਥੇ ਏਅਰਪੋਰਟ ਤੇ ਮਿਲਣਾ ਨਹੀਂ ਹੈਗਾ, ਕਿਉਂਕਿ ਕਹਿੰਦੇ ਉਹਦੇ ਨਾਲ ਦੇ ਮੁੰਡੇ ਹੋਣਗੇ। ਤੁਸੀਂ ਮੈਨੂੰ ਇਹ ਗੱਲ ਦੱਸੋ, ਮੈਂ ਉਹਨੂੰ ਵਿਆਹ ਕੇ ਆਈ ਹਾਂ, ਮੈਂ ਉਹਨੂੰ ਮਿਲ ਨਹੀਂ ਸਕਦੀ ਹੈਗੀ?
ਮਿਲਣਾ ਮਤਲਬ ਕਿੱਦਾਂ ਨਹੀਂ ਮਿਲਣਾ?
ਕਿ ਉੱਦਾਂ ਉਹਨੂੰ ਮਤਲਬ ਜਿੱਦਾਂ ਹੁਣ ਆਪਾਂ ਮਿਲਦੇ ਹੈਗੇ ਆ ਸਰ, ਹੁਣ ਆਪਾਂ ਵੀਡੀਓ ਦੇਖਦੇ ਹੈਗੇ ਆ ਕਿ ਪਤੀ ਪਤਨੀ ਆਪਸ 'ਚ ਕਿਵੇਂ ਮਿਲਦੇ ਹੈਗੇ। ਇਹਨਾਂ ਨੇ ਕਿਹਾ, ਕਹਿੰਦੇ ਤੂੰ ਉਹਨੂੰ ਮਿਲਣਾ ਨਹੀਂ ਹੈਗਾ ਗਾ ਉੱਥੇ।
ਤੁਹਾਡੀ ਸੱਸ ਨੇ ਸ਼ਬਦ ਕਹੇ ਨੇ?
ਹਾਂਜੀ।
ਤੁਸੀਂ ਸੁਖਚੈਨ ਕੌਰ ਇਹ ਸ਼ਬਦ ਕਹੇ ਨੇ ਆਪਣੀ ਨੂੰਹ ਨੂੰ ਕਿ ਤੂੰ ਆਪਣੇ ਪਤੀ ਪਰਮੇਸ਼ਰ ਨੂੰ ਹੱਗ ਨਹੀਂ ਕਰਨਾ?
ਹਾਂਜੀ, ਉਹ ਐ ਵੀਰ ਜੀ ਮੈਂ ਕਿਹਾ ਸੀ ਇਹਨਾਂ ਨੂੰ, ਹਾਂਜੀ ਮੈਂ ਕਿਹਾ ਸੀ, ਮੈਂ ਕਿਹਾ ਨਾ ਮੁੰਡੇ ਹੋਣਗੇ ਵੀ ਜਿਵੇਂ ਆਪਾਂ ਹੱਗ ਕਰ ਲੈਂਦੇ ਹਨਾ ਹਰੇਕ ਕਿਸੇ ਨੂੰ, ਵੀ ਜਿਵੇਂ ਤੂੰ ਮਿਲਣਾ ਘਰੇ ਮਿਲੀ ਚੱਲ, ਇਹਨੂੰ ਜਿਵੇਂ ਬੁਲਾਉਣਾ ਬੁਲਾਈ ਚੱਲ ਹਨਾ, ਤੇ ਵੀ ਉੱਥੇ ਕਿੰਨੇ ਜਣੇ ਵੇਖਦੇ ਹੋਣਗੇ, ਵੀ ਤੂੰ ਥੋੜਾ ਜਿਹਾ ਨਾ ਆਪਦੇ ਨਾ ਭਾਵਨਾਵਾਂ ਨੂੰ ਹਨਾ ਕਦਰ ਜਾਂ ਰੱਖੀ ਸਮਝ ਕੇ, ਤੇ ਵੀ ਐ ਨੀ ਆਪਾਂ ਕਰਨਾ ਗਾ ਹਨਾ ਵੀ ਇਹ ਲੋਕੀ ਤੈਨੂੰ ਬਾਅਦ ਚ ਮਖੌਲ ਕਰਨ।
ਨਹੀਂ ਜੇ ਇੱਕ ਮਿੰਟ, ਨਹੀਂ ਨਹੀਂ, ਇੱਕ ਮਿੰਟ, ਜੇ ਉਹ ਆਪਣੇ ਹਸਬੈਂਡ ਨੂੰ ਹੱਗ ਵੀ ਕਰ ਲੈਂਦੀ, ਜੱਫੀ ਕਲਾਵੇ ਵਿੱਚ ਵੀ ਲੈ ਲੈਂਦੇ ਇੱਕ ਦੂਜਾ ਹੈ, ਤੇ ਉਹ ਮਤਲਬ ਪਤੀ ਪਤਨੀ ਆ।
ਹਾਂਜੀ ਹਾਂਜੀ ਹਾਂਜੀ। ਨਹੀਂ, ਉਹ ਤਾਂ ਲਈ ਲਈ ਵੀ ਇੰਨਾ ਤਾਂ ਮੈਨੂੰ ਹੀ ਪਤਾ ਵਾ, ਚੱਲ ਇੰਨਾ ਕੁ ਤਾਂ ਜਵਾਕ ਕਰਨਗੇ ਹੀ। ਕਈ ਮੈਂ ਕਹਿੰਦਾ ਬੁੜੀਆਂ ਵੇਖੀਆਂ ਵਾ ਏਅਰਪੋਰਟ ਤੇ ਵੀ ਬਹੁਤ ਰੋਂਦੀਆਂ ਵਾ, ਬਹੁਤ ਐਂ ਜੇ ਕਰਦੀਆਂ ਵਾ। ਮੈਂ ਇਹਨੂੰ ਐਂ ਕਿਹਾ ਸੀ ਬਸ ਵੀ ਐਂ ਨੀ ਤੂੰ ਕਰਨਾ ਗਾ, ਬਾਕੀ ਜਿਵੇਂ ਮਰਜ਼ੀ ਮਿਲ ਗਿਆ ਲਈ।
ਨਹੀਂ, ਪਰ ਆਹ ਤੁਹਾਡੀ ਗਲਤੀ ਹੈ ਨਾ ਕਿ ਬੱਚੇ ਨੂੰ ਇਮੋਸ਼ਨਲ ਤਾਂ ਹੋਣਾ ਹੀ ਹੈ ਜੇ ਪਿਆਰ ਕਰਦੇ ਆ ਲੜਕਾ ਲੜਕੀ।
ਇਮੋਸ਼ਨਲ ਤਾਂ ਬਹੁਤ ਹੋਈ ਹੈ ਵੀਰ ਜੀ, ਘਰੇ ਵੀ ਦੋ ਤਿੰਨ ਦਿਨ ਇਹ ਜੱਫੀਆਂ ਪਾ ਪਾ ਰੋਂਦੇ ਰਹੇ, ਮੈਂ ਮਸਾਂ ਵਰਾਇਆ ਇਹਨਾਂ ਨੂੰ। ਮੈਂ ਕਿਹਾ ਪੁੱਤ ਵੀ ਐਂ ਨੀ ਕਰਨਾ ਗਾ, ਕੋਈ ਗੱਲ ਨੀ, ਮਨ ਕਲਡਾ ਰੱਖੀਦਾ ਹੁੰਦਾ।
ਤਾਂ ਫਿਰ ਨਹੀਂ, ਪਰ ਜੇ ਤੁਹਾਨੂੰ ਇਸ ਕੰਮ ਵਿੱਚ ਤੁਸੀਂ ਹੱਡੀ ਕਿਉਂ ਬਣੇ ਕੁਆਬ ਦੇ ਵਿੱਚ? ਤੁਹਾਡਾ ਕੀ ਮਤਲਬ ਹੈ ਜਦ ਮੁੰਡੇ ਕੁੜੀ ਨੇ ਵਿਆਹ ਕਰਾ ਲਿਆ, ਤੁਹਾਨੂੰ ਕੀ ਪ੍ਰੋਬਲਮ ਪਈ ਇਸ ਗੱਲ ਦੀ? You tell me one thing baby.
ਨਹੀਂ ਜੀ, ਐਸੀ ਨੀ ਕੋਈ ਗੱਲ ਹੋਏਗੀ, ਐਂ ਤਾਂ ਹੁਣ ਕਹੀਦਾ ਹੀ ਆ, ਚੱਲ ਕੋਈ ਗੱਲ ਨੀ ਬੱਚਿਆਂ ਨੂੰ ਵੀ ਜਿੰਨਾ ਸਮਝਾਵਾਂਗੇ ਉਨੀ ਵਧੀਆ ਗੱਲ ਹੁੰਦੀ ਆ ਨਾ।
ਤੁਹਾਨੂੰ ਕੀ ਲੋੜ ਸੀ ਕਿ ਤੁਸੀਂ ਉਹਨਾਂ ਨੂੰ ਮਿਲਣਾ ਨਹੀਂ ਗਾ? ਤੁਸੀਂ ਨਾਲ ਆਪ ਕਹਿ ਰਹੇ ਰੋ ਰਹੇ, ਇਹ ਮਤਲਬ ਇਹ ਆ ਕਿ ਲੜਕੇ ਲੜਕੀ ਦਾ ਆਪਸ ਵਿੱਚ ਪਿਆਰ ਆ। ਜਦੋਂ ਪਿਆਰ ਮੁਹੱਬਤ ਦੋ ਜੀ ਟੁੱਟਦੇ ਆ, ਦੂਰ ਜਾਂਦੇ ਆ, ਦੂਰੀਆਂ ਹੁੰਦੀਆਂ ਤਾਂ ਅੱਖਾਂ ਵਿੱਚ ਅੱਥਰੂ ਆਉਣੇ ਕੁਦਰਤੀ ਗੱਲ ਹੈ। ਤੇ ਤੁਹਾਨੂੰ ਕੀ ਲੋੜ ਸੀ?
ਹਾਂਜੀ ਹਾਂਜੀ, ਇਹ 2 ਦਿਨ ਪਹਿਲਾਂ ਵੀ ਰੋਂਦੀ ਰਹੀ ਆ। ਮੈਂ ਕਿਹਾ ਵੀ ਪੁੱਤ ਐ ਨੀ ਕਰਨਾ ਗਾ, ਕੋਈ ਗੱਲ ਨੀ, ਮੈਨੂੰ ਪਤਾ ਵਾ ਇਹ ਹੁਣ ਚੱਲਿਆ ਵਾ ਇਹ ਬਾਹਰ ਨੂੰ ਹਨਾ, ਵੀ ਸਾਰਿਆਂ ਨੂੰ ਸੁੱਖ ਤਕਲੀਫ ਹੁੰਦੀ ਆ, ਸਾਨੂੰ ਵੀ ਹੋਈ ਸੀ।
ਰੋਣਾ ਤਾਂ ਸੁਭਾਵਿਕ ਹੈ, ਉਹਦੇ ਪਤੀ ਨੇ ਜਾਣਾ ਆ।
ਹਾਂ, ਵੀ ਜ਼ਿਆਦਾ ਭਾਵੁਕ ਨਹੀਂ ਹੋਣਾ ਗਾ, ਐਂ ਹੀ ਕਿਹਾ ਸੀ ਮੈਂ।
ਵਿਆਹ ਤੁਹਾਡੇ ਮੁੰਡੇ ਨਾਲ ਕਰਾਇਆ, ਨਾ ਕਿ ਤੁਹਾਡੇ ਨਾਲ ਕਰਾਇਆ ਉਹਨੇ। ਸੁਣੋ ਗੱਲ, ਵਿਆਹ ਉਹਨੇ ਤੁਹਾਡੇ ਮੁੰਡੇ ਨਾਲ ਕਰਾਇਆ, ਨਾ ਕਿ ਤੁਹਾਡੇ ਨਾਲ ਕਰਾਇਆ। ਸੋ ਕੁੜੀ ਦਾ ਸੁਭਾਵਿਕ ਹੈ ਰੋਣਾ, ਕੁੜੀ ਦਾ ਸੁਭਾਵਿਕ ਹੈ ਕਿ ਅੱਖਾਂ ਵਿੱਚੋਂ ਅੱਥਰੂ ਆਉਣਾ।
ਹੂੰ ਹੂੰ
ਤੇ ਤੁਸੀਂ ਕੁੜੀ ਨੂੰ, ਮੈਨੂੰ ਲੱਗਦਾ ਕਿ ਤੁਹਾਡੇ ਵਿੱਚ ਬਹੁਤ ਵੱਡੀ ਗਲਤੀ ਹੈ, ਤੁਸੀਂ ਮੰਨੋ ਚਾਹੇ ਨਾ ਮੰਨੋ।
ਹੂੰ।
ਤੁਹਾਨੂੰ ਕੀ ਲੋੜ ਸੀ ਕੁਛ ਕਹਿਣ ਦੀ? ਤੁਹਾਡੇ ਘਰ ਵਿੱਚ ਫਿਰ ਤੁਹਾਡੇ ਲੜਕੇ ਨੇ
ਉਹ ਵੀਰ ਜੀ ਫਿਰ ਉਦੋਂ ਨੀ ਨਾ ਇਹਦੀਆਂ ਗੱਲਾਂ ਦਾ ਪਤਾ ਹੁੰਦਾ ਵੀ ਨਿੱਕੀ ਨਿੱਕੀ ਗੱਲ ਤੇ ਆਪਾਂ ਐਕਸ਼ਨ ਲਈ ਜਾਣਾ ਹਨਾ। ਐਂ ਤਾਂ ਘਰਾਂ ਦੇ ਵਿੱਚ ਬਹੁਤ ਗੱਲਾਂ ਹੋ ਜਾਂਦੀਆਂ ਹੁੰਦੀਆਂ ਵਾ, ਪਰ ਅਸੀਂ ਇਸ ਗੱਲ ਨੂੰ ਨਹੀਂ ਸਮਝਦੇ ਹਨਾ।
ਸੁਖਚੈਨ ਕੌਰ, ਤੁਹਾਡੀ ਇੱਕ ਮਿੰਟ, ਤੁਹਾਡੀ ਸੱਸ ਘਰ 'ਚ ਹੈਗੀ? ਜਦੋਂ ਤੁਸੀਂ ਆਏ ਤੁਹਾਡੀ ਸੱਸ ਸੀਗੀ ਘਰ 'ਚ?
ਹਾਂਜੀ, ਮੇਰੀ ਸੱਸ ਮੈਨੂੰ ਬਹੁਤ ਰੋਕ ਟੋਕ ਕਰਦੀ ਹੁੰਦੀ ਸੀ, ਮੈਂ ਕਦੀ ਨੀ ਆਪਦੇ ਘਰ ਵਾਲੇ ਨੂੰ ਦੱਸਿਆ ਸੀਗਾ। ਉਹ ਮੈਨੂੰ ਬਹਿਣ ਪੈਣ ਤੋਂ ਵੀ ਰੋਕਦੀ ਸੀ, ਮੈਨੂੰ ਬੱਚੇ ਹੋਣ ਵਾਲੇ ਹੋ ਗਏ, ਮੈਨੂੰ ਕਿਹਾ ਕਰਿਆ ਸੀ, ਕਹਿੰਦਾ ਬੱਚੇ ਨੀ ਪੈਦਾ ਕੀਤੇ, ਤੂੰ ਪੈ ਜਾਂਦੀ ਆ, ਤੂੰ ਕੰਮ ਨੀ ਕਰਦੀ ਗੀ। ਤੇ ਮੈਂ ਫੇਰ ਵੀ ਕਦੀ ਨੀ ਸੀ ਆਪਦੇ ਘਰ ਵਾਲੇ ਨੂੰ ਕਿਹਾ ਗਾ ਵੀ ਮੈਨੂੰ ਮੇਰੀ ਸੱਸ ਐਂ ਕਹਿੰਦੀ ਆ।
ਤੇ ਤੁਸੀਂ ਵੀ ਆਪਣੀ ਸੱਸ ਨੂੰ ਉਹਦੇ ਮੂਹਰੇ ਬੋਲਦੇ ਸੀਗੇ?
ਤੇ ਮੈਂ ਆਪਦੀ ਮੰਮੀ ਨੂੰ ਜਾ ਕੇ ਦੱਸਣਾ ਉੱਥੇ ਜਗਰਾਵੀਂ ਜਾ ਕੇ ਵੀ ਐਂ ਕਹਿੰਦੀ ਆ ਬੀਬੀ ਮੇਰੀ। ਉਹ ਕਹਿੰਦੀ ਕੋਈ ਨੀ ਪੁੱਤ, ਵੀ ਐਂ ਨੀ ਹੁੰਦਾ, ਕਈ ਬੁੜੀਆਂ ਦਾ ਸੁਭਾਅ ਹੀ ਐਂ ਹੁੰਦਾ ਵਾ, ਤੇ ਤੂੰ ਗੁੱਸਾ ਨੀ ਕਰਨਾ ਗਾ ਤੇ ਨਾ ਤੂੰ ਆਪਦੇ ਘਰ ਵਾਲੇ ਨੂੰ ਸ਼ਿਕਾਇਤ ਲਾਉਣੀ ਕਾਸੇ ਦੀ ਵੀ, ਵੀ ਇਹਨਾਂ ਦੇ ਮਾਂ ਪੁੱਤਾਂ 'ਚ ਫਰਕ ਨਾ ਪਵੇ।
ਹੂੰ। ਤੇ
ਤੇ ਉਹ ਮੈਨੂੰ ਹਾਂਜੀ।
ਤੁਸੀਂ ਥੱਪੜ ਵੀ ਮਾਰਿਆ?
ਨਾ ਜੀ, ਆਪਾਂ ਤਾਂ ਕਸਮ ਖਾਂਦੇ ਆ, ਇਹਦੇ ਹੱਥ ਵੀ ਲਾਇਆ ਹੋਵੇ ਇਹਨੂੰ ਮੈਂ ਕਦੇ।
ਇਹ ਕਹਿੰਦੀ ਕਿ ਮੇਰੇ ਜੇਠ ਨੇ 11 ਵਜੇ ਰਾਤ ਨੂੰ ਕਹਿ ਕੇ ਮੇਰੇ ਮਾਸਟਰ ਬਿਮਾਰ ਹੈ ਤੇ ਗੱਡੀ ਵਿੱਚ ਬਿਠਾਇਆ ਬਾਹੋਂ ਫੜ ਕੇ।
ਹਾਂਜੀ ਹਾਂਜੀ, ਐਂ ਮੈਂ ਕਿਹਾ ਸੀ, ਮੈਂ ਕਿਹਾ ਵੀ ਸਾਨੂੰ ਐ ਸੀਗਾ ਵੀ ਇਹਦਾ ਸੁਭਾਅ ਨੀ ਠੀਕ ਹੈਗਾ ਜਾਂ ਮੁੜ ਕੇ ਜਦ ਇੰਨਾ ਬੋਲਦੀ ਆ, ਇਹਨੇ ਤਾਂ ਉਹਦਾ ਬਾਹਰ ਲਾ ਲਿਆ ਕਮਰੇ ਦਾ। ਮੈਨੂੰ ਐ ਸੀਗਾ ਵੀ ਕੁਛ ਕਰ ਕੁਰ ਨਾ ਲਵੇ, ਜਵਾਕ ਦਾ ਪਤਾ ਨਹੀਂ ਹੁੰਦਾ ਗਾ। ਤੇ ਮੈਂ ਕਿਹਾ ਵੀ ਚੱਲ ਕੋਈ ਗੱਲ ਨੀ, ਤੈਨੂੰ ਅਸੀਂ ਤੇਰੇ ਨਾਲ ਘਰੇ ਛੱਡ ਆਉਣੇ ਆ। ਤੇ ਸਾਨੂੰ ਤਾਂ ਐ ਸੀਗਾ ਵੀ ਚੱਲ ਅਸੀਂ ਜਗਰਾਮੀ ਜਾਵਾਂਗੇ, ਸਾਡੀ ਗੱਡੀ ਖਰਾਬ ਸੀਗੀ ਤੇ ਸਾਡੇ ਤੋਂ ਗਾਂਹ ਜਾਇਆ ਹੀ ਨਹੀਂ ਗਿਆ ਗਾ, ਫਿਰ ਅਸੀਂ ਇਹਨੂੰ ਘਰੇ ਛੱਡ ਆਏ।
ਨਹੀਂ, ਇੱਕ ਸੈਕਿੰਡ, ਇੱਕ ਸੈਕਿੰਡ, ਇਹ ਕੀ ਤਰੀਕਾ ਰਾਤ ਨੂੰ?
ਨਾਲੇ ਇਹਦੀ ਮੰਮੀ ਨੂੰ ਕਿਹਾ ਭੈਣ ਜੀ ਵੀ ਐਂ ਬੋਲਦੀ ਆ ਇਹ, ਵੀ ਇਹਨੂੰ ਸਮਝਾ ਦਿਓ ਥੋੜਾ ਜਿਹਾ, ਸਵੇਰੇ ਆਵਾਂਗੇ।
ਇੱਕ ਸੈਕਿੰਡ, ਇੱਕ ਮਿੰਟ। ਸੁਖਚੈਨ ਕੌਰ, ਤੁਸੀਂ ਬੱਚਿਆਂ ਵਾਲੇ ਹੋ ਔਰ ਤੁਹਾਡੀ ਧੀ ਵੀ ਹੈ ਕੋਈ ਜਾਂ ਮੁੰਡੇ ਤੁਹਾਡੇ ਦੋਨੇ?
ਮੁੰਡੇ ਹੀ ਆ ਜੀ।
ਓਕੇ, ਧੀ ਨਹੀਂ ਜੰਮੀ ਤੁਸੀਂ ਤਾਂ ਨਹੀਂ ਤੁਹਾਨੂੰ ਦੁੱਖ। ਤੁਸੀਂ ਮੈਨੂੰ ਦੱਸੋ
ਨਹੀਂ ਵੀਰ ਜੀ, ਐ ਨਹੀਂ ਹੁੰਦਾ ਹੈਗਾ, ਹੁਣ ਮੁੰਡਿਆਂ ਵਾਲਿਆਂ ਦੇ ਕਿਹੜਾ ਇੱਜ਼ਤਾਂ ਨਹੀਂ ਹੁੰਦੀਆਂ ਗੀਆਂ, ਅਸੀਂ ਨਹੀਂ ਇਹ ਗੱਲਾਂ ਨੂੰ ਸਮਝਦੇ, ਪਰ ਸਾਨੂੰ ਸਾਡੀਆਂ ਵੀ ਧੀਆਂ ਹੈਗੀਆਂ, ਐ ਨਹੀਂ ਗੱਲ ਹੈਗੀ ਕਿ ਜੇ ਸਾਡੇ ਆਪਦੇ ਹੈ ਨਹੀਂ ਤਾਂ।
ਇੱਕ ਸੈਕਿੰਡ, ਮੇਰੀ ਗੱਲ ਸੁਣੋ ਤੁਸੀਂ, ਇੱਕ minute hold on, stop it please. Sukhchain Kaur, ਗੱਲ ਸੁਣੋ ਮੇਰੇ ਧਿਆਨ ਨਾਲ। ਤੁਹਾਡੇ ਤੇ ਪਰਚਾ ਦਰਜ ਹੋ ਸਕਦਾ, ਤੁਸੀਂ ਜੇਲ੍ਹ ਜਾ ਸਕਦੇ। ਤੁਸੀਂ ਲੜਕੀ ਨੂੰ 11 ਵਜੇ ਰਾਤ ਨੂੰ ਘਰੋਂ ਕੱਢ ਕੇ ਛੱਡ ਕੇ ਆਏ ਹੋ, ਇੱਕ ਮੈਨਰਸ ਹੈ? ਰਾਤ ਨੂੰ 11 ਵਜੇ ਘਰੋਂ ਕੱਢਣਾ ਠੀਕ ਹੈ?
ਬਈ 11 ਕੋਈ ਨਹੀਂ ਸੀ ਵੱਜੇਗੇ, ਸਿਰਫ ਮੈਨੂੰ ਲੱਗਦਾ 8-9 ਦਾ ਟਾਈਮ ਹੀ ਸੀਗਾ ਜਦ ਅਸੀਂ ਗਏ ਸੀ।
ਅੱਛਾ ਚਲੋ 11 ਨਹੀਂ ਵਜੇ, 9 ਵਜੇ, 9 ਵਜੇ, ਇੱਕ ਮਿੰਟ, 9 ਵਜੇ ਸੈਂਸ ਬਣਦੀ ਤੁਸੀਂ ਕੁੜੀ ਨੂੰ ਘਰੋਂ ਲੈ ਕੇ ਜਾਓ ਛੱਡਣ
ਨਹੀਂ ਸਰ, ਇਹ ਝੂਠ ਝੂਠ ਬੋਲ ਰਹੇ ਹੈਗੇ ਆ।
ਨਹੀਂ ਬਣਦੀ ਤਾਂ ਨਹੀਂ।
ਰਾਤ ਨੂੰ?
ਇਸ ਗੱਲ ਪਿੱਛੇ ਅਸੀਂ ਵੀਰ ਜੀ ਬਹੁਤ ਸੌਰੀ ਮੰਗੀ ਇਹਨਾਂ ਤੋਂ, ਸਿਮਰ ਦੇ ਵੀ ਪੈਰੀ ਹੱਥ ਲਾਏ, ਇਹਦੇ ਮੰਮੀ ਡੈਡੀ ਦੇ ਵੀ ਪੈਰੀ ਹੱਥ ਲਾਏ।
ਨਹੀਂ, ਕੋਈ ਪੈਰੀ ਹੱਥ ਨਹੀਂ ਲਾਏ ਇਹਨਾਂ ਨੇ।
ਇਹਨੇ ਬਹੁਤ ਆ ਕੇ ਪਿੰਡ ਦੇ ਵਿੱਚ ਸਾਡੀ ਇਨਸਲਟ ਕੀਤੀ, ਕਹਿੰਦੀ ਹੈ ਕਿ ਮੈਂ ਤੁਹਾਡਾ ਜਲੂਸ ਕੱਢ ਕੇ ਜਾਊਂਗੀ, ਐਂ ਕਰੂੰਗੀ, ਜਿਉਂ ਕਰੂੰਗੀ, ਤੇ ਇਹ ਬੋਲੀ ਵੀ ਬਹੁਤ ਆ ਕੇ ਸਾਨੂੰ, ਪਰ ਅਸੀਂ ਨਹੀਂ ਬੋਲੇ ਗੇ ਇਹਨਾਂ ਦੇ ਸਾਹਮਣੇ। ਅਸੀਂ ਤਾਂ ਗਲਤੀ ਹੀ ਮੰਨੀ ਸੀ ਵੀ ਚੱਲ ਕੋਈ ਗੱਲ ਨਹੀਂ, ਸਾਡੇ ਤੋਂ ਗਲਤੀ ਹੋ ਗਈ, ਅਸੀਂ ਰਾਤ ਨੂੰ ਛੱਡ ਕੇ ਆਏ ਇਹਨੂੰ।
ਨਹੀਂ, ਤੁਸੀਂ ਮੈਨੂੰ ਦੱਸੋ ਕਿ ਰਾਤ ਨੂੰ ਕਿਹੜਾ ਐਸਾ ਤੁਹਾਨੂੰ ਸੱਪ ਜਿਹੜਾ ਸੀਗਾ ਡੰਗ ਮਾਰਨਾ ਸੀਗਾ ਕੁੜੀ ਨੇ?
ਅਸੀਂ ਤਾਂ ਬਹੁਤ ਪਛਤਾਉਂਦੇ ਹਾਂ ਉਸ ਗੱਲ ਨੂੰ, ਪਰ ਇਹਨੇ ਨੀ ਗਲਤੀ ਮੰਨੀ ਗੀ, ਹਾਂ ਵੀ ਮੈਂ ਵੀ ਆਹ ਗੱਲ ਕਹੀ ਆ,
ਕੀ ਗੱਲ ਕਹੀ ਹੈ?
ਪਰ ਇਹਨੇ ਨੀ ਗਲਤੀ ਮੰਨੀ ਗੀ, ਹਾਂ ਵੀ ਮੇਰੇ ਤੋਂ ਮੰਮੀ ਗਲਤੀ ਹੋ ਗਈ, ਮੈਂ ਜਵਾਬ ਦਿੱਤਾ ਤੁਹਾਨੂੰ। ਤੇ ਅਸੀਂ ਜ਼ਰੂਰ ਗਲਤੀ ਮੰਨੀ ਇਸ ਗੱਲ ਦੀ ਵੀ ਅਸੀਂ ਰਾਤ ਨੂੰ ਛੱਡ ਕੇ ਆਏ ਹਾਂ। ਅਸੀਂ ਸਾਰਿਆਂ ਤੋਂ ਮੰਨੀ, ਇਹਦੀ ਮੰਮੀ ਦੇ ਪੈਰੀ ਹੱਥ ਲਾਏ, ਇਹਦੇ ਡੈਡੀ ਦੇ ਵੀ ਲਾਏ, ਸਿਮਰ ਦੇ ਖੁਦ ਲਾਏ।
ਸਰ, ਤੁਸੀਂ ਕਿਸੇ ਤੋਂ ਵੀ ਪ੍ਰੂਫ ਕਰਵਾ ਲਿਓ, ਕਿਸੇ ਸਾਡੀ ਰਿਸ਼ਤੇਦਾਰੀ ਤੋਂ ਪ੍ਰੂਫ ਕਰਵਾ ਲਿਓ।
ਸਿਮਰ ਨੇ ਬਹੁਤ ਇਨਸਲਟ ਕੀਤੀ ਸਾਡੀ।
ਇੱਕ ਸੈਕਿੰਡ ਹੋਲਡ ਕਰਨਾ। ਸਿਮਰ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਹੋਰ ਐਡ ਅਪ ਕਰੋ।
ਸਰ, ਮੈਂ ਇਹ ਕਹਿਣਾ ਚਾਹੁੰਦੀ ਹੈਗੀ ਆ, ਮੈਂ ਜਦੋਂ ਮੇਰੇ ਹਸਬੈਂਡ ਇੱਥੇ ਸੀ ਨਾ, ਬਾਕੀ ਪਹਿਲੀ ਗੱਲ ਤਾਂ ਅਸੀਂ ਕੋਈ 15 ਦਿਨ ਸ਼ਿਮਲੇ ਨਹੀਂ ਰਹਿ ਕੇ ਆਏ, 2 ਦਿਨ ਅਸੀਂ ਰਹਿ ਕੇ ਆਏ ਹਾਂ। ਮੇਰੇ ਕੋਲੇ ਉਹਦੇ ਸਾਰਾ ਪ੍ਰੂਫ ਵੀ ਪਿਆ ਹੈਗਾ ਗਾ। ਇਹ ਸਰਾਸਰ ਝੂਠ ਬੋਲ ਰਹੇ ਹੈਗੇ ਕਿ ਅਸੀਂ 15 ਦਿਨ ਬਾਹਰ ਰਹੇ ਹੈਗੇ। ਕੋਈ ਅਸੀਂ 15 ਦਿਨ ਨਹੀਂ ਰਹੇ, 2 ਦਿਨ ਅਸੀਂ ਰਹੇ ਹੈਗੇ ਹਾਂ ਬਾਹਰ। ਬਾਕੀ ਗੱਲ ਰਹੀ ਗੱਲ ਰਿਸ਼ਤੇਦਾਰੀ ਜਾਣ ਦੀ, ਤਾਂ ਤੁਸੀਂ ਕਿਸੇ ਵੀ ਰਿਸ਼ਤੇਦਾਰੀ ਨੂੰ ਫੋਨ ਲਾ ਕੇ ਇਹ ਪੁੱਛ ਸਕਦੇ ਹੋ ਕਿ ਸਿਮਰਨ ਤੁਹਾਨੂੰ ਮਿਲ ਕੇ ਗਈ ਆ ਕਿ ਜਾਂ ਨਹੀਂ ਮਿਲ ਕੇ ਗਈ ਹੈਗੀ ਗੀ।
ਸੋ ਤੁਹਾਡੇ ਘਰ ਦੇ ਵਿੱਚ
ਪੰਜ ਵਾਰੀ ਸਰ ਇਹਨਾਂ ਨੇ ਪੰਚਾਇਤ ਇਕੱਠੀ ਕੀਤੀ, ਬਿਨਾਂ ਗੱਲ ਤੋਂ ਇਹਨਾਂ ਨੇ ਪੰਚਾਇਤ ਇਕੱਠੀ ਕਰਕੇ ਮੈਨੂੰ ਪੰਚਾਇਤ ਦੇ ਵਿੱਚ ਬਿਠਾਇਆ। ਖੁਦ ਇਹਨਾਂ ਦਾ ਵੱਡਾ ਮੁੰਡਾ ਵੀ ਮੈਨੂੰ ਧਮਕੀਆਂ ਇਹ ਦੇ ਰਿਹਾ ਸੀ, ਕਹਿੰਦਾ ਮੇਰੇ ਪਾਪਾ ਨੂੰ ਬੋਲ ਰਿਹਾ ਸੀਗਾ, ਕਹਿੰਦਾ ਤੈਨੂੰ ਮੈਂ ਦੇਖੂੰਗਾ, ਕਹਿੰਦਾ ਤੈਨੂੰ ਮੈਂ ਘਰੋਂ ਬਾਹਰ ਕੱਢ ਦੂੰ, ਕਹਿੰਦਾ ਤੈਨੂੰ ਮੈਂ।
ਓਕੇ, ਤੇ ਪਰਚਾ ਦਾ ਕੀ ਨਾਮ ਮੁੰਡੇ ਦਾ?
ਨਹੀਂ ਜੀ, ਇਹ ਗੱਲ ਤਾਂ ਹੋਈ ਹੀ ਨਹੀਂ ਸੀਗੀ, ਆਹ ਮੁੰਡੇ ਵਾਲੀ ਤਾਂ ਗੱਲ ਨਹੀਂ ਹੋਏਗੀ।
ਦਵਿੰਦਰਦੀਪ ਸਿੰਘ ਆ ਉਹਦਾ ਨਾਂ।
ਉਹ ਇਹਨਾਂ ਨੇ ਕਿਤੇ ਪਤਾ ਨਹੀਂ ਕਿਵੇਂ ਗੱਲਾਂ ਸਾਡੀਆਂ, ਪਤਾ ਨਹੀਂ ਅਸੀਂ ਕਿਹਾ ਜਾਂ ਨਹੀਂ ਕਿਹਾ ਕੋਈ ਗੱਲ ਇਹਨੂੰ, ਇਹ ਕਹਿੰਦੀ ਸਾਡੇ ਕੋਲ ਰਿਕਾਰਡਿੰਗ ਆ।
ਇੱਕ ਸੁਖਚੈਨ ਕੌਰ, ਮੈਂ ਤੁਹਾਨੂੰ ਅੱਗੇ, ਸੁਖਚੈਨ ਕੌਰ, ਮੈਂ ਤੁਹਾਨੂੰ ਆਗਿਆ ਨਹੀਂ ਦੇ ਗੱਲ ਕਰਨ ਦੀ। ਜਿੰਨ ਤੱਕ ਮੈਂ ਤੁਹਾਨੂੰ ਆਗਿਆ ਨਹੀਂ ਦਿੰਦਾ, ਤੁਸੀਂ ਬੋਲ ਨਹੀਂ ਸਕਦੇ। Please stop it. ਸਿਮਰ, ਦੱਸੋ ਤੁਸੀਂ ਕਿ ਤੁਹਾਡੇ ਜਿਹੜਾ ਜੇਠ ਹੈ ਉਹਨੇ ਕੀ ਸ਼ਬਦ ਬੋਲੇ, ਨਾਂ ਕੀ ਹੈ ਉਹਦਾ?
ਉਹਦਾ ਨਾਂ ਸਰ ਦਵਿੰਦਰਦੀਪ ਸਿੰਘ ਆ। ਮੈਂ ਤੁਹਾਨੂੰ ਦੱਸਦੀ, ਜਦੋਂ ਕੁੜੀ ਵਾਲਾ ਕੇਸ ਵੀ ਹੋਇਆ ਸੀਗਾ, ਉਹਨੇ ਰਾਜੇ।
ਇੱਕ second, hold on, hold on. Davinder ਨੇ ਤੁਹਾਨੂੰ ਕਦੇ ਜ਼ਿੰਦਗੀ ਵਿੱਚ ਹੱਥ ਲਾਇਆ ਤੁਹਾਡੀ ਬਾਡੀ ਨੂੰ?
ਹਾਂਜੀ ਸਰ, ਜਿੱਦਣ ਇਹ ਮੈਨੂੰ ਰਾਤ ਨੂੰ ਛੱਡ ਕੇ ਗਏ, ਤਿੰਨਾਂ ਨੇ ਧੱਕੇਸ਼ਾਹੀ ਕੀਤੀ ਆ ਸਰ ਮੇਰੇ ਨਾਲ ਇਹਨਾਂ ਨੇ।
ਮੇਰਾ ਸਵਾਲ ਇਹ ਹੈ ਕਿ ਦਵਿੰਦਰ ਨੇ ਤੁਹਾਡੀ ਬਾਡੀ ਨੂੰ, ਤੁਹਾਡੇ ਹੱਥ ਨੂੰ, ਤੁਹਾਡੇ ਬਾਂਹ ਨੂੰ ਟੱਚ ਕੀਤਾ?
ਬਾਹਾਂ ਖਿੱਚ ਖਿੱਚ ਕੇ ਇਹਨਾਂ ਨੇ ਮੈਨੂੰ ਗੱਡੀ 'ਚ ਬਿਠਾਇਆ ਗਾ। ਹਾਂਜੀ, ਬਾਂਹ ਤੋਂ ਫੜ ਕੇ ਸਰ ਇਹਨਾਂ ਨੇ ਮੈਨੂੰ ਉਸ ਕੀਤਾ ਹੈਗਾ ਗਾ ਅੰਦਰ ਗੱਡੀ 'ਚ, ਮੈਂ ਕਹਿੰਦੀ ਨਹੀਂ
ਇਹਨਾਂ ਨੇ ਨਹੀਂ, ਇਹਨਾਂ ਦਾ ਮਤਲਬ ਨਹੀਂ ਕਿ ਕਿਹਨੇ ਨੇ?
ਸਰ, ਮੁੰਡੇ ਨੇ, ਸਹੁਰੇ ਨੇ ਤੇ ਮੇਰੀ ਸੱਸ ਨੇ।
Okay, fine.
ਓਕੇ, ਹੁਣ ਦੱਸੋ ਕੀ ਕਹਿਣਾ ਚਾਹੁੰਦੇ ਹੋ? ਕੁੜੀ ਦਾ ਕੀ ਚੱਕਰ ਹੈ?
ਹਾਂਜੀ ਸਰ।
ਤੁਸੀਂ ਕੁਝ ਕਹਿ ਰਹੇ ਸੀ, ਕੁੜੀ ਬਾਰੇ ਕੋਈ ਗੱਲ ਕਰ ਰਹੇ ਸੀ?
ਕੁੜੀ ਵਾਲੇ ਸਰ, ਜਿਹੜੀ ਪੂਜਾ ਕੁੜੀ ਦੀ ਗੱਲ ਕਰ ਰਹੀ ਆ ਨਾ ਮੈਂ, ਇਹ ਮੇਰੇ ਜਿਹੜੇ ਹਸਬੈਂਡ ਸੀਗੇ, ਜਿੱਦਣ ਇਹ ਗੱਲ ਹੋਈ ਆ, ਮੇਰਾ ਬ੍ਰਦਰ ਗਿਆ ਵਾ ਉੱਥੇ, ਮਤਲਬ ਮੇਰੇ ਸਹੁਰੇ ਆਇਆ, ਸਹੁਰੇ ਆ ਕੇ ਉਹਨੇ ਬਹੁਤ ਬੋਲਿਆ ਕੀਤਾ ਹੈਗਾ ਗਾ, ਉਹਨੇ ਦਰਵਾਜ਼ੇ 'ਚ ਲੱਤ ਮਾਰੀ ਤੇ ਦਰਵਾਜ਼ਾ ਇਹਨਾਂ ਦਾ ਖੁੱਲ ਗਿਆ।
ਹਾਂ ਹਾਂ,
ਇਹਨਾਂ ਨੇ ਕੀ ਕੀਤਾ, ਸੱਸ ਮੇਰੀ ਇਕੱਲੀ ਘਰੇ ਸੀਗੀ, ਸਹੁਰਾ ਵੀ ਸੀਗਾ ਮੇਰਾ, ਪਰ ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਕਿ ਮੇਰਾ ਭਰਾ ਆ ਰਿਹਾ, ਮੇਰੇ ਸਹੁਰੇ ਨੂੰ ਇਹਨਾਂ ਨੇ ਕੰਧ ਟਪਾਤੀ ਮੇਰੀ ਸੱਸ ਨੇ, ਠੀਕ ਆ, ਉਹ ਚਲੇ ਗਏ ਉੱਥੋਂ, ਇਕੱਲੀ ਮੇਰੀ ਸੱਸ ਤੇ ਮੈਂ ਰਹਿ ਗਈ ਹਾਂ। ਮੇਰੇ ਭਰਾ ਨੇ ਇਹ ਗੱਲ ਕਹੀ, ਕਹਿੰਦੇ ਮੇਰੀ ਭੈਣ ਦੀ ਇੱਜ਼ਤ ਦੇ ਨਾਲ ਕਹਿੰਦੇ ਤੁਹਾਡੇ ਮੁੰਡੇ ਨੇ ਖਿਲਵਾੜ ਕੀਤਾ, ਕਹਿੰਦੇ ਜਾਂ ਤਾਂ ਆਪਦੇ ਕਿਸੇ ਰਿਸ਼ਤੇਦਾਰੀ ਚੋਂ ਭੇਜ ਦਿਓ ਤੇ ਕਹਿੰਦੇ ਸਾਨੂੰ ਨੀ ਪਤਾ ਹੈਗਾ, ਕਹਿੰਦੇ ਅਸੀਂ ਬਰੋਬਰ ਉਹ ਲੈਣਾ ਹੈਗਾ ਗਾ, ਹਿਸਾਬ ਕਿਤਾਬ ਕਰਨਾ ਹੈਗਾ। ਇਹਨਾਂ ਨੇ ਉਲਟਾ ਕੇ ਇਹ ਗੱਲ ਕਹੀ, ਕਹਿੰਦੀ ਮੈਨੂੰ ਲੈ ਚੱਲ। ਜਦੋਂ ਮੁੰਡੇ ਨੇ ਇਹ ਗੱਲ ਸੁਣੀ ਤੇ ਫਿਰ ਮੁੰਡੇ ਨੇ ਮੈਨੂੰ ਧਮਕੀਆਂ ਬਹੁਤ ਦਿੱਤੀਆਂ ਮੇਰੇ ਹਸਬੈਂਡ ਨੇ, ਕਹਿੰਦਾ ਉਹਨੇ ਬੰਦੇ ਸੱਦੇ ਸਰ, 3 ਗੱਡੀਆਂ ਭਰ ਕੇ ਬੰਦਿਆਂ ਦੀਆਂ ਆਈਆਂ ਉੱਥੇ ਮੇਰੇ ਸਹੁਰੀ। ਫਿਰ ਜਦੋਂ ਮੈਂ ਉਹਨੂੰ ਕਿਹਾ, ਮੈਂ ਕਿਹਾ ਇਹ ਕਾਹਦੇ ਵਾਸਤੇ ਸੱਦੇ ਸੀਗੇ? ਕਹਿੰਦੇ ਇਹ ਮੇਰੇ ਭਰਾ ਨੂੰ ਮਾਰਨ ਵਾਸਤੇ ਸੱਦੇ ਸੀਗੇ। ਮੈਂ ਕਿਹਾ ਜਿਹੜੀ ਗੱਲ ਕਰਨੀ ਸੀ ਮੂੰਹ ਤੇ ਬੈਠ ਕੇ ਗੱਲ ਕਰਨੀ ਸੀ। ਕਹਿੰਦੇ ਉਹਨਾਂ ਨੇ ਮੂੰਹ ਤੇ ਗੱਲ ਨਹੀਂ ਸੀ ਕਰਨੀ, ਕਹਿੰਦੇ ਸਿੱਧੇ ਫੈਰ ਕੱਢਣੇ ਸੀਗੇ।
ਸਿੱਧੇ ਫਾਇਰ ਕੱਢਣੇ ਸੀ, ਗੋਲੀਆਂ ਮਾਰਨੀਆਂ ਸੀ?
ਹਾਂ ਹਾਂਜੀ, ਕਹਿੰਦੇ ਸਿੱਧੇ ਫੈਰ ਕੱਢਣੇ ਸੀ, ਕਹਿੰਦੇ ਉਹਨਾਂ ਦੇ 5-5 ਕਤਲ ਕੀਤੇ ਹੋਏ ਆ, ਕਹਿੰਦੇ ਜਿਹੜੇ ਆਏ ਸੀਗੇ।
ਕਿਹਨੇ ਗੱਲ ਕਹੀ ਇਹ?
ਇਹ ਗੱਲ ਦਲਾਵਰਜੀਤ ਨੇ ਕਹੀ ਸੀਗੀ।
ਅੱਛਾ, ਆਪਣੇ ਸੁਖਚੈਨ, ਤੁਹਾਡੇ ਜਿਹੜੇ ਪਰਿਵਾਰ ਹੈ, ਤੁਸੀਂ ਗੈਂਗਸਟਰ ਹੋ? ਗੈਂਗ ਰੱਖਿਆ ਤੁਹਾਡੇ, ਗੈਂਗਸਟਰ ਨੇ, ਤੁਸੀਂ ਬਦਮਾਸ਼ ਹੋ?
ਉਹ ਕਿੱਥੋਂ ਸਰ ਜੀ, ਸਰ ਜੀ ਐਵੇਂ ਨੀ, ਜਵਾਕ ਪਤਾ ਨੀ ਕੀ ਕੀ ਗੱਲਾਂ ਬੋਲਦੇ ਰਹਿੰਦੇ ਆ। ਅਸੀਂ ਜਵਾਕਾਂ ਨੂੰ ਬਹੁਤ ਝਿੜਕਿਆ ਮੈਂ ਦਲਾਵਰ ਨੂੰ, ਮੈਂ ਕਿਹਾ ਪੁੱਤ ਇਹ ਜਿਹੀਆਂ ਗੱਲਾਂ ਨੀ ਕਰੀਦੀਆਂ ਹੁੰਦੀਆਂ, ਰਿਸ਼ਤੇਦਾਰੀ ਦਾ ਕੰਮ ਆ, ਨਾਲ ਤੇਰੇ ਸਹੁਰੇ ਆ। ਜੇ ਚੱਲ ਕੋਈ ਗੱਲ ਨੀ, ਇਹਦਾ ਭਰਾ ਸਾਨੂੰ ਕੁਛ ਕਹਿ ਗਿਆ ਮੰਦਾ ਚੰਗਾ, ਤੇ ਚੱਲ ਕੋਈ ਗੱਲ ਨੀ, ਗਲਤੀ ਵੀ ਤੇਰੀ ਬਹੁਤ ਵੱਡੀ ਸੀ ਨਾ, ਤੂੰ ਕਾਹਤੋਂ ਇਹੋ ਜਿਹਾ ਕੰਮ ਕਰਨਾ ਸੀ, ਤੈਨੂੰ ਨੀ ਪਤਾ ਵੀ ਤੇਰੀ ਮੈਰਿਜ ਹੋਈ ਹੋਈ ਆ ਹਨਾ, ਵੀ ਅਸੀਂ ਤੈਨੂੰ ਪਹਿਲਾਂ ਪੁੱਛਿਆ ਸੀ ਮੈਰਿਜ ਤੋਂ ਵੀ ਪੁੱਤ ਤੇਰਾ ਤਾਂ ਇਹ ਕੰਮ ਨਹੀਂ ਹੋਣਾ ਚਾਹੀਦਾ, ਤੇਰੀ ਅਸੀਂ ਮੈਰਿਜ ਕਰਨੀ ਆ, ਵੀ ਆਪਣੇ ਕੋਲ ਪੈਸੇ ਹੈ ਨੀ ਗੇ ਹਨਾ, ਵੀ ਜੇ ਤਾਂ ਤੂੰ ਗਲਤੀ ਨਹੀਂ ਕਰਦਾ ਕੋਈ ਵੀ ਗਾਂਹ ਵਾਸਤੇ, ਜੇ ਤੇਰੀ ਹੁਣ ਕਿਸੇ ਨਾਲ ਗੱਲਬਾਤ ਹੈਗੀ ਆ ਤਾਂ ਸਾਨੂੰ ਹੁਣ ਦੱਸ ਦੇ, ਆਪਾਂ ਹੁਣ ਉੱਥੇ ਗੱਲ ਕਰ ਲਾਂਗੇ ਤੇਰੀ ਹਨਾ, ਵੀ ਆਪਾਂ ਕਿਸੇ ਦੀ ਜ਼ਿੰਦਗੀ ਨਹੀਂ ਖਰਾਬ ਕਰਨੀ।
ਹੂੰ ਹੂੰ
ਤੇ ਬੇਟਾ ਕਹਿੰਦਾ ਵੀ ਨਹੀਂ ਕੋਈ ਗੱਲ ਨਹੀਂ, ਜੇ ਮੇਰੀ ਹੈਗੀ ਵੀ ਹੈ ਨਾ ਕਿਸੇ ਨਾਲ ਗੱਲ, ਆਪਾਂ ਗਾਂਹ ਤੋਂ ਨਹੀਂ ਉਹਦੇ ਨਾਲ ਰੱਖਣੀ ਤੇ ਉਹਨਾਂ ਨੇ ਪੈਸੇ ਨਹੀਂ ਲਾਉਣੇ ਸਾਡੇ ਤੇ। ਤੇ ਮੈਂ ਕਿਹਾ ਚੱਲ ਠੀਕ ਆ, ਗਾਂਹ ਵਾਸਤੇ ਜ਼ਿਕਰ ਵੀ ਹੋਣਾ ਨਹੀਂ ਚਾਹੀਦਾ ਇਸ ਗੱਲ ਦਾ, ਤੇ ਜਿਹੜੀ ਗੱਲ ਹੋ ਗਈ ਤੇ ਇਸ ਨੂੰ ਦੂਰੀ ਦੇਰ ਨਹੀਂ ਉਜਾਗਰ ਕਰਨਾ ਗਾ।
ਤੇ ਤੁਹਾਨੂੰ ਸੁਖਚੈਨ ਕੌਰ ਪਤਾ ਸੀਗਾ ਕਿ ਤੁਹਾਡਾ ਮੁੰਡਾ ਪੂਜੇ ਦੇ ਨਾਲ ਰਹਿੰਦਾ ਆ, ਪੂਜੇ ਨਾਲ ਰਿਲੇਸ਼ਨ ਆ, ਇਹ ਤੁਹਾਨੂੰ ਪਤਾ ਸੀ ਪਹਿਲਾਂ?
ਉਹ ਪਤਾ ਨਹੀਂ ਜੀ ਸਾਨੂੰ ਨਹੀਂ, ਨਹੀਂ ਨਹੀਂ ਸੌਰੀ, ਸਾਨੂੰ ਜਮਾ ਵੀ ਇਸ ਗੱਲ ਦਾ ਪਤਾ ਨਹੀਂ ਸੀਗਾ। ਇਹ ਤਾਂ ਹੁਣ ਸਾਡੇ ਜਿਵੇਂ ਲਾ ਦਿੰਦੀ ਹੈ ਨਾ ਸਿਮਰਨ ਵੀ ਤੁਹਾਨੂੰ ਪਤਾ ਸੀਗਾ, ਸਾਡੇ ਤਾਂ ਫੋਨ ਰਿਕਾਰਡ ਕਢਾ ਕੇ ਵੇਖ ਲਓ।
ਚਲੋ ਤੁਹਾਨੂੰ ਬਾਅਦ ਵਿੱਚ ਪਤਾ ਲੱਗ ਗਿਆ, ਤੁਹਾਨੂੰ ਬਾਅਦ ਵਿੱਚ ਪਤਾ ਲੱਗ ਗਿਆ ਕਿ ਬੱਚਾ
ਸਾਨੂੰ ਤਾਂ 8ਵੇਂ 9ਵੇਂ ਮਹੀਨੇ ਪਤਾ ਲੱਗਿਆ ਜਦੋਂ ਸਿਮਰਨ ਦੇ ਭਰਾ ਆਇਆ ਸੀ ਸਾਨੂੰ ਕੁੱਟਣ ਵਾਸਤੇ, ਮੁੰਡੇ ਵੀ ਲੈ ਕੇ ਆਏ ਸੀ ਨਾਲ, ਸਾਨੂੰ ਤਾਂ ਉਦੋਂ ਹੀ ਪਤਾ ਲੱਗਿਆ।
ਕੋਈ ਸਰ ਮੁੰਡਾ ਨਹੀਂ ਆਇਆ ਹੈਗਾ।
ਸਿਮਰਨ ਨੇ ਸਾਨੂੰ ਵੀ ਨਹੀਂ ਦੱਸਿਆ ਇਸ ਗੱਲ ਦਾ, ਇਹਨੇ ਤੁਰੰਤ ਰੌਲਾ ਹੀ ਪਾਤਾ।
Very sad part.
ਮੈਂ ਕਿਹਾ ਤੂੰ ਮੈਨੂੰ ਤਾਂ ਦੱਸ ਕੀ ਗੱਲ ਹੋਈ ਹੈ, ਤੂੰ ਆਦੇ ਮਾਪੇ ਗੱਲ ਕਰਤੀ ਆ।
And we hold on, hold on Sukhchain Kaur, ਤੁਸੀਂ ਫਿਰ ਹੁਣ 40 ਲੱਖ ਪੁਲਿਸ ਦੇ ਕੋਲ ਜਾ ਕੇ ਮੰਨ ਕੇ ਆਇਓ ਕਿ 40 ਲੱਖ ਰੁਪਏ ਦੇਣ ਨੂੰ ਤਿਆਰ ਹੈ। ਤੁਸੀਂ ਕੁੜੀ ਨੂੰ ਰੱਖਣਾ ਨਹੀਂ ਚਾਹੁੰਦੇ?
ਨਹੀਂ ਨਹੀਂ, ਅਸੀਂ ਕਿਉਂ ਨਹੀਂ ਰੱਖਣਾ ਚਾਹੁੰਦੇ ਸਰ ਜੀ? ਇਹ ਸਾਡੀ ਕੁੜੀ ਹੈਗੀ, ਅਸੀਂ ਵਿਆਹ ਕੇ ਲਿਜਾਏ ਆ, ਅਸੀਂ ਕਿਹੜਾ ਕੱਚਾ ਵਿਆਹ ਕੀਤਾ ਹੋਇਆ ਵਾ।
ਫਿਰ ਤੁਸੀਂ 40 ਲੱਖ ਰੁਪਈਆ, 40 ਲੱਖ ਰੁਪਈਆ ਤੁਸੀਂ ਮੰਨੇ ਕਿਉਂ ਪੁਲਿਸ ਕੋਲ ਜਾ ਕੇ ਅਸੀਂ 40 ਲੱਖ ਦੇ ਦਿੰਦੇ ਆ?
ਅਸੀਂ ਤਾਂ ਇਹੀ ਰੱਖਣੀ ਆ। ਅਸੀਂ ਕਦੋਂ ਮੰਨਿਆ? ਅਸੀਂ ਕਦੋਂ ਮੰਨਿਆ? ਅਸੀਂ ਤਾਂ ਕਿਹਾ ਹੀ ਨਹੀਂ ਗਾ।
ਤੇ 40 ਲੱਖ ਦੀ
ਇਹਨਾਂ ਨੇ ਸਾਡੀ ਉਹ ਉਹਨਾਂ ਨੇ ਵੀਰ ਜੀ ਦੇਖੋ ਰਿਪੋਰਟ ਕਰਤੀ।
ਸਰ ਉੱਥੇ ਲਿਖਤੀ ਦੇ ਵਿੱਚ ਉੱਥੇ।
ਅਸੀਂ ਉੱਥੋਂ ਇਹ ਕਹਿੰਦੇ ਇਹਨਾਂ ਨੇ ਬਹੁਤ ਗਾਲਾਂ ਗੂਲਾਂ ਪਵਾਈਆਂ ਪੁਲਿਸ ਤੋਂ ਸਾਨੂੰ, ਮੇਰੇ ਹਸਬੈਂਡ ਨੂੰ ਬਹੁਤ ਮੰਦਾ ਚੰਗਾ ਪੁਲਿਸ ਵਾਲਾ ਬੋਲਿਆ, ਤੇ ਚੱਲ ਇਹ ਚੁੱਪ ਕਰਕੇ ਆ ਗਏ ਆ। ਉਦੋਂ ਬਾਅਦ ਇਹਦਾ ਡੈਡੀ ਬਾਹਰ ਨਿਕਲ ਕੇ ਕਹਿੰਦਾ ਕਿ ਵੀ ਮੈਨੂੰ ਤਾਂ ਪੈਸੇ ਚਾਹੀਦੇ ਆ, ਮੈਂ ਕੁੜੀ ਨਹੀਂ ਤੋਰਨੀ ਗੀ। ਤੇ ਚੱਲ ਸਾਡੇ ਨਾਲ ਤਾਂ ਕੋਈ ਗੱਲਬਾਤ ਹੁੰਦੀ ਨਹੀਂ ਸੀ, ਅੰਦਰ ਹੀ ਜਿਹੜਾ ਕੁਛ ਥਾਣੇਦਾਰ ਸਾਹਮਣੇ ਕਰਿਆ ਦੀਆਂ ਗੱਲਾਂ। ਤੇ ਦੂਜੀ ਵਾਰ ਫਿਰ ਰਿਪੋਰਟ ਕਰਨੀ ਸੀ ਨਾ ਗੱਲ ਦੂਜੇ ਕੋਲੇ, ਤੇ ਉਹ ਕਹਿੰਦੇ ਵੀ ਜਾਂ ਤਾਂ ਹੁਣ ਹਫ਼ਤੇ ਦਾ ਟਾਈਮ ਲੈ ਲਓ ਹਨਾ, ਜਾਂ ਤਾਂ ਪੈਸੇ ਦੇ ਦਿਓ ਤੇ ਜਾਂ ਫਿਰ ਕੇਸ ਪਵਾ ਲਓ ਤੁਸੀਂ ਆਪਦੇ ਸਿਰ। ਤੇ ਅਸੀਂ ਇਹ ਕਹਿ ਕੇ ਆ ਗਏ ਹਫ਼ਤੇ ਬਾਅਦ ਵੀ ਚੱਲ ਠੀਕ ਆ, ਸੋਚਾਂਗੇ ਵੀ ਅਸੀਂ ਦੇਣੇ ਆ ਪੈਸੇ ਕਿ ਨਹੀਂ ਦੇਣੇ ਹਨਾ, ਹਫ਼ਤੇ ਨੂੰ ਵਾਰੀ ਆਉਣੀ ਆ, ਤੇ ਉਦੋਂ ਨੂੰ ਕੋਈ ਨਾ ਕੋਈ ਹੀਲਾ ਵਸੀਲਾ ਕਰਦੇ ਆ ਕਿਸੇ ਗੱਲ ਦਾ ਵੀ ਮਨਾਉਣੇ ਇਹਨਾਂ ਨੂੰ। ਤੇ ਚੱਲ ਸਾਡੇ ਕੋਈ ਮਰਗ ਹੋ ਗਈ, ਸਾਡੇ ਤੋਂ ਜਾਇਆ ਨਾ ਗਿਆ 3 ਤਰੀਕ ਨੂੰ, ਅਸੀਂ ਪਿੰਡ ਚਲੇ ਗਏ। ਉਸ ਤੋਂ ਬਾਅਦ ਫਿਰ ਸਾਡੀ ਕੋਈ ਗੱਲਬਾਤ ਨਹੀਂ ਹੋਈ।
ਓਕੇ, ਅਸੀਂ ਇੱਕ ਮਿੰਟ ਵਾਸਤੇ ਹੋਲਡ ਔਨ, ਅਸੀਂ ਪਬਲਿਕ ਓਪੀਨੀਅਨ ਲੈਣੀ ਚਾਹਾਂਗੇ। ਪਬਲਿਕ ਓਪੀਨੀਅਨ ਲਈ ਮੈਨੂੰ ਇੱਕ ਮਿੰਟ ਲਈ ਕਾਲ ਦੱਸ ਦਿਓ, ਪਬਲਿਕ ਓਪੀਨੀਅਨ ਵਾਸਤੇ ਸਿਰਫ ਇੱਕ ਮਿੰਟ, ਸੌਰੀ। ਸੋ ਪਬਲਿਕ ਓਪੀਨੀਅਨ ਲੈ ਰਹੇ ਹਾਂ, ਇਸ ਚੈਨਲ ਕਾਲ ਹੋਲਡ ਕਰਨਾ ਔਰ ਤੁਹਾਡਾ ਬੜਾ ਸੀਰੀਅਸ ਕੇਸ ਹੈ। ਇਹ ਕੇਸ ਅਸੀਂ ਪੁਲਿਸ ਨੂੰ ਦੇ ਰਹੇ ਹਾਂ। ਅਸੀਂ ਤੁਹਾਡਾ ਕੇਸ ਹੈਂਡ ਓਵਰ ਕਰਦੇ ਹਾਂ ਪੁਲਿਸ ਦੇ ਕੋਲ ਔਰ ਇਹਦੇ ਵਿੱਚ ਚਾਰਜ ਸ਼ੀਟ ਜਿਹੜੀ ਹੈ ਤੁਹਾਡੇ ਤੇ ਲੱਗੇਗੀ ਕਿ ਤੁਸੀਂ ਕੁੜੀ ਨੂੰ ਅਸੌਲਟ ਕੀਤਾ ਆ ਔਰ ਡਰਾਇਆ ਕਿ ਸਾਡੇ ਪਾਸ ਜਿਹੜੇ ਮੁੰਡੇ ਨੇ ਔਰ ਬਦਮਾਸ਼ ਨੇ, ਉਹ ਗੋਲੀਆਂ ਜਿਹੜੀਆਂ ਨੇ ਉਹ ਚਲਾਉਂਦੇ ਨੇ, ਤਾਂ ਇਹ ਪਹਿਲਾਂ ਵੀ ਇਹਨਾਂ ਨੇ ਕਤਲ ਕੀਤੇ ਹੋਏ ਨੇ। ਮਤਲਬ ਤੁਸੀਂ ਲੜਕੀ ਨੂੰ ਡਰਾਉਂਦੇ ਹੋ, ਧਮਕਾਉਂਦੇ ਹੋ, ਤੇ ਜੇ ਕੁੜੀ ਦੀ ਮੌਤ ਹੋ ਜਾਂਦੀ ਤੁਸੀਂ ਜ਼ਿੰਮੇਵਾਰ ਹੋ।
ਬਾਈ ਜੀ, ਅਸੀਂ ਕਿੱਥੋਂ ਡਰਾਉਣੇ ਆ? ਅਸੀਂ ਤਾਂ ਇੰਨਾ ਕੁੜੀ ਨੂੰ ਵਧੀਆ ਰੱਖਦੇ ਰਹੇ ਆ, ਅਸੀਂ ਤਾਂ ਕੋਈ ਮੁੰਡੇ ਨੂੰ ਵੀ ਨਹੀਂ ਅਸੀਂ ਕੋਈ ਗਲਤ ਰਾਏ ਦਿੰਦੇ ਗੇ। ਉਹ ਜਵਾਕਾਂ ਦਾ ਪਤਾ ਨਹੀਂ ਲੱਗਦਾ ਕੀ ਬੋਲਦੇ ਆ ਕੀ ਨਹੀਂ ਬੋਲਦੇ, ਇਹਨਾਂ ਨੂੰ ਨਹੀਂ ਪਤਾ ਹੁੰਦਾ ਇਸ ਗੱਲ ਦਾ।
ਇੱਕ ਸੈਕਿੰਡ ਹੋਲਡ ਕਰਨਾ। ਜਿਹੜੇ ਸਾਡੇ ਹੋਲਡ ਔਨ, ਜਿਹੜੇ ਸਾਡੇ ਸੁਣਨ ਵਾਲੇ ਸਰੋਤੇ ਦਰਸ਼ਕ ਨੇ, ਉਹ ਇਸ ਪਰਿਵਾਰ ਦੀ ਜਿਹੜੀ ਸਟੋਰੀ ਤੁਸੀਂ ਸੁਣੀ ਆ, ਤੁਹਾਨੂੰ ਕੀ ਲੱਗਦਾ ਕਸੂਰ ਕਿਹਦਾ ਆ? ਸਾਡੇ ਭੈਣ ਜੀ ਸੁਖਚੈਨ ਕੌਰ ਜਿਹੜੇ ਬੋਲ ਰਹੇ ਨੇ, ਲੜਕੀ ਦੇ ਸੱਸ ਜੀ, ਅਤੇ ਲੜਕੀ ਸਿਮਰਜੀਤ ਕੌਰ ਜਿਹਨੇ ਵਿਆਹ ਕਰਾਇਆ, ਤੁਹਾਨੂੰ ਕੀ ਲੱਗਦਾ, ਤੁਹਾਡੀ ਜੱਜਮੈਂਟ ਕੀ ਹੈ? ਇਹਨਾਂ ਵਿੱਚੋਂ ਕੌਣ ਗਲਤ ਹੈ ਤੇ ਕੌਣ ਸਹੀ ਹੈ ਤੇ ਕਰਨਾ ਕੀ ਚਾਹੀਦਾ, ਸਟੈਪ ਕੀ ਲੈਣਾ ਚਾਹੀਦਾ ਆ? ਸੋ ਇਹਦੇ ਬਾਰੇ ਵਿੱਚ ਮੈਂ ਖੁਦ ਆਪ ਕਨਫਿਊਜ਼ ਹਾਂ ਤੇ ਕੌਣ ਸੱਚਾ ਤੇ ਕੌਣ ਝੂਠਾ ਹੈ, ਇਹ ਅਸੀਂ ਤੁਹਾਡੇ ਤੋਂ ਪੁੱਛਣਾ ਚਾਹਾਂਗੇ। ਸਾਨੂੰ ਕਾਲ ਕਰੋ। ਹਾਂਜੀ, ਨੰਬਰ 1 ਕਾਲਰ ਗੁਰਮੁਖ।